ਬੱਚਿਓ, ਠੀਕ ਠਾਕ ਜੇ? ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਤੇ ਗੱਲ ਅਸੀਂ ਪੰਜਾਬੀ ਦੇ ਵਿੱਚ ਹੀ ਕਰਾਂਗੇ ਤੇ ਨਾਟਕ ਜਿਹੜਾ ਸਾਡਾ ਚੱਲੇਗਾ, ਉਹ ਠੇਠ ਪੰਜਾਬੀ ਦੇ ਵਿੱਚ ਹੀ ਹੋਵੇਗਾ। ਠੀਕ ਹੈ ਬੱਚਿਓ? ਸੋ ਆਵਾਜ਼ ਜਿਹੜੀ ਆ, ਉਹ ਆ ਰਹੀ ਹੈ ਸਾਰਿਆਂ ਤੱਕ? ਸੋ ਤੁਹਾਨੂੰ ਵੈਸੇ ਅਵੇਅਰ ਕਰ ਹੀ ਦਿੱਤਾ ਗਿਆ ਆ ਕਿ ਅਸੀਂ ਜ਼ਿਕਰ ਕਰਦੇ ਆ, ਦੇਣ ਕੀ ਆ ਸਮਾਜ ਦੇ ਵਿੱਚ, ਇਸ ਚੀਜ਼ ਦੀ ਦੇਣ ਕੀ ਆ। ਦੇਖੋ ਬੱਚਿਓ, ਜਦੋਂ ਸਮਾਜਿਕ ਬੁਰਾਈਆਂ ਸ਼ਿਖਰ ਤੇ ਹੁੰਦੀਆਂ ਆ, ਉਸ ਸਮੇਂ ਨਾਟਕ ਖੇਡੇ ਜਾਂਦੇ ਆ। ਸੋ ਜਿਹੜੇ ਨਾਟਕ ਖੇਡੇ ਜਾਂਦੇ ਆ, ਜ਼ਿੰਦਗੀ ਦੀ ਅਸਲ ਸੱਚਾਈ ਜਿਹੜੀ ਆ, ਉਹਨਾਂ ਦੇ ਵਿੱਚ ਬਿਆਨ ਕੀਤੀ ਜਾਂਦੀ ਆ। ਕਹਿ ਲਓ ਕਿ ਸਮਾਜਿਕ ਬੁਰਾਈਆਂ ਨੂੰ ਤੁਹਾਡੇ ਤੱਕ ਤੇ ਨਾਟਕ ਦੇ ਵਿੱਚ ਅਵੇਅਰ ਕਰਨ ਦੇ ਲਈ ਕਿ ਸਮਾਜਿਕ ਬੁਰਾਈਆਂ ਨੂੰ ਦੂਰ ਕਿਸ ਤਰ੍ਹਾਂ ਕੀਤਾ ਜਾਂਦਾ ਆ, ਇੱਕ ਮੈਸੇਜ ਦਿੱਤਾ ਜਾਂਦਾ, ਇੱਕ ਸੁਨੇਹਾ ਦਿੱਤਾ ਜਾਂਦਾ। ਸੋ ਅੱਜ ਅਸੀਂ ਉਸੇ ਚੀਜ਼ ਨੂੰ ਲੈ ਕੇ ਤੁਹਾਡੇ ਦਰਮਿਆਨ ਪੁੱਜੇ ਹਾਂ। ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਪ੍ਰੀਤਲੜੀ ਤੋਂ ਗੁਰਬਖਸ਼ ਸਿੰਘ ਪ੍ਰੀਤਲੜੀ ਜੀ। ਆਮ ਅਸੀਂ ਕਿਤਾਬਾਂ ਦੇ ਵਿੱਚ ਉਹਨਾਂ ਦੇ ਲੇਖ ਜਿਹੜੇ ਆ ਪੜ੍ਹਦੇ ਆ, ਜਿਹੜੇ ਬੱਚੇ ਵੱਡੇ ਵੱਡੇ ਬੱਚੇ ਜਿਹੜੇ ਪਲੱਸ ਵਨ ਟੂ ਦੇ ਵਿੱਚ ਨੇ, ਉਹ ਸ਼ਾਇਦ ਹੁਣ ਪੜ੍ਹ ਵੀ ਰਹੇ ਨੇ। ਔਰ ਪ੍ਰੀਤਲੜੀ ਉਹ ਧਰਤੀ ਆ, ਅਸੀਂ ਇਸ ਨੂੰ ਛੋਟਾ ਪਿੰਡ ਨਹੀਂ ਕਹਿ ਸਕਦੇ, ਅਸੀਂ ਇਸ ਨੂੰ ਪੰਜਾਬ ਦਾ ਬਹੁਤ ਵੱਡਾ ਰਾਈਟਰਾਂ ਦਾ ਮੱਕਾ ਕਹਿ ਸਕਦੇ ਹਾਂ, ਜਿੱਥੇ ਕਿ ਹਰ ਇੱਕ ਰਾਈਟਰ ਆ ਕੇ ਆਪਣੀ ਲਿਖਤ ਨੂੰ ਲਿਖਦਾ ਰਿਹਾ, ਚਾਹੇ ਇੱਕ ਦਿਨ, ਚਾਹੇ ਇੱਕ ਮਹੀਨਾ, ਚਾਹੇ ਇੱਕ ਸਾਲ। ਛੋਟੇ ਤੋਂ ਲੈ ਕੇ ਵੱਡਾ ਰਾਈਟਰ ਜਿਹੜਾ ਆ, ਉਹ ਪ੍ਰੀਤਲੜੀ ਦੀ ਧਰਤੀ ਤੇ ਆ ਕੇ ਆਪਣਾ ਸਮਾਂ ਗੁਜ਼ਾਰ ਕੇ ਤੇ ਉੱਥੇ ਲਿਖਤਾਂ ਲਿਖਦਾ ਰਿਹਾ। ਸੋ ਅਸੀਂ ਉਸ ਧਰਤੀ ਤੋਂ ਆਏ ਆ ਔਰ ਨਾਟਕ ਜਿਹੜਾ ਆ, ਉਹ ਸਾਡਾ ਤੁਹਾਨੂੰ ਦੱਸ ਹੀ ਦਿੱਤਾ ਹੈ, ਇਸ ਰਿਲੇਟਡ ਆ ਮੋਬਾਈਲਾਂ ਨੂੰ ਲੈ ਕੇ, ਹਨਾ ਬੱਚਿਓ? ਸੋ ਨਾਟਕ ਜਿਹੜਾ ਠੇਠ ਪੰਜਾਬੀ ਦੇ ਵਿੱਚ ਚੱਲੇਗਾ। ਸੋ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਕਿ ਚੁੱਪ ਦਾ ਦਾਨ ਬਖਸ਼ਿਓ ਔਰ ਤੁਹਾਡਾ, ਪ੍ਰਿੰਸੀਪਲ ਜੀ ਦਾ, ਪੂਰੇ ਸਟਾਫ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਦਿੱਤਾ, ਔਰ ਸਪੈਸ਼ਲੀ ਬਾਜਵਾ ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਇੱਕ ਬਾਂਹ ਫੜ ਕੇ ਕਹਿ ਲਓ ਕਿ ਸਾਡੀ ਜਿਹੜੀ ਹੈਲਪ ਕੀਤੀ ਹੋਈ ਆ, ਤੁਹਾਡੇ ਤੱਕ ਪਹੁੰਚਾਇਆ। ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਜੀ। ਸੋ ਬੱਚਿਓ, ਕਰੀਏ ਸ਼ੁਰੂ ਨਾਟਕ? ਸੋ ਨਾਟਕ ਸਾਡਾ ਵੀਹ ਕਲਾਕਾਰਾਂ ਵੱਲੋਂ ਬਹੁਤ ਹੀ ਪਿਆਰਾ ਜਿਹਾ ਖੂਬਸੂਰਤ ਨਾਟਕ ਜੰਜਾਲ।
ਬੇਬੇ, ਓ ਬੇਬੇ, ਰੋਟੀ ਲੈ ਆ।
ਲਿਆਈ ਪੁੱਤ, ਲਿਆਈ। ਲਿਆ ਲੈ ਪੁੱਤ।
ਲਿਆ ਲਿਆ ਬੇਬੇ,
ਓਏ ਇੱਧਰ।
ਉਹ ਲਿਆ ਬੇਬੇ।
ਇਹ ਮੁੰਡਾ ਸਾਰਾ ਦਿਨ ਫੋਨ 'ਚ ਖੁੱਭਿਆ ਰਹਿੰਦਾ, ਘਰੇ ਕੀ ਕੱਢਦਾ ਇਹਦੇ ਵਿੱਚੋਂ ਸਗਾਤ ਚੋਂ?
ਬੇਬੇ, ਆ ਲੂਣ ਮਿਰਚ ਵੀ ਪਾ ਲਿਆ ਕਰ ਸਬਜ਼ੀ 'ਚ।
ਇਹ ਮਰ ਜੇ ਬੁਰਕੀਆਂ ਤੇ ਪਾਣੀ ਚਲਾਈ ਜਾਂਦਾ।
ਚੱਲ ਕੋਈ ਗੱਲ ਨੀ ਬੇਬੇ,
ਪੁੱਤ, ਮੈਂ ਨਾ ਤੇਰੇ ਲਈ ਘਿਓ ਲੈ ਕੇ ਆਉਣੀ ਆ, ਥੋੜਾ ਮੋਟਾ ਰਹੇਗਾ।
ਥੋੜਾ ਬੇਬੇ ਆਪ ਵੀ ਖਾ ਲਿਆ ਕਰ।
ਆ ਪਾ ਇਹਦੀ ਸਬਜ਼ੀ ਚ ਕਹਿੰਦੇ ਛਿੱਜਾਂ ਘੁਲਦੀਆਂ ਨੇ। ਹੈਂ। ਉਹ ਨਾ ਕੰਮ ਦਾ ਨਾ ਕਾਜ ਦਾ, ਦੁਸ਼ਮਣ ਨਾਜ ਦਾ। ਉਹ ਸਾਨੂੰ ਤੇ ਕੰਮ ਕਰਦੇ ਨੂੰ ਭੁੱਖ ਲੱਗਦੀ ਨਹੀਂ, ਇਹਨੂੰ ਵਿਹਲੜ ਨੂੰ ਕਿੱਡੀ ਭੁੱਖ ਲੱਗਦੀ ਆ। ਖਵਾਓ ਇਹਨੂੰ ਵਿਹਲੇ ਨੂੰ ਰੋਟੀਆਂ। ਹਾਂ ਹੈ ਠੀਕ ਆ। ਉਹ ਪੁੱਤ ਗੈਵੀ,
ਓਹੋ
ਗੈਵੀ ਪੁੱਤ,
ਯੋ,
ਇੱਕ ਦਿਨ ਸਾਰਾ ਦਿਨ ਕੰਨਾਂ 'ਚ ਟੂਟੀਆਂ ਜਿਹੀਆਂ ਵਾੜੀ ਰੱਖਦਾ, ਇਹ ਸਾਡੀ ਤਾਂ ਕਿਤੇ ਗੱਲ ਵੀ ਨਹੀਂ ਸੁਣਦਾ। ਆ ਕਰਦਾ ਕਰ ਟੂਟੀਆਂ ਜਿਹੀਆਂ ਕੰਨਾਂ 'ਚੋਂ,
ਓਏ ਬਾਪੂ, ਆ ਕਹਤਾ ਲਾਤ ਨਾ ਡੰਡ।
ਤੇ ਜਿਹੜੀ ਡੰਡ ਪੁੱਤ ਤੂੰ ਲਾਉਣ ਡਿਆ ਤੇ
ਮੈਂ ਕੀਤਾ ਨਾ ਖਾਣਾ ਬੇਬੇ। ਬਾਪੂ, ਬੇਬੇ ਨੇ ਭੁਰਜੀ ਬੜੀ ਸਵਾਦ ਬਣਾਈ ਊ।
ਹੈ ਭੁਰਜੀ ਦਾ ਕੋਲ ਲੱਗਦਾ, ਚੰਗੀ ਤਰ੍ਹਾਂ ਵੇਖ।
ਕੀ ਕਹਿਣਾ?
ਆ ਬੇਬੇ ਤੇਰੀ ਸਾਗ ਬਣਾਇਆ।
ਓਹ ਸਾਗੀ।
ਆਹੋ।
ਬਾਪੂ, ਫੋਨ ਦਾ ਪਤਾ ਹੀ ਨਹੀਂ ਲੱਗਾ।
ਤੇ ਪੁੱਤ ਫੋਨ ਚੋਂ ਨਿਕਲਿਆ ਕਰਨਾ। ਉਹ ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਜਦੋਂ ਖਾਣਾ ਖਾਈਦਾ ਫੋਨ ਤੇ ਉਂਗਲਾਂ ਨਹੀਂ ਮਾਰੀਦੀਆਂ।
ਬਾਪੂ, ਜਿੰਨਾ ਚਿਰ ਫੋਨ ਨਾ ਵੇਖਾਂ ਰੋਟੀ ਪਚਦੀ ਨਹੀਂ ਆ।
ਓਏ ਪੁੱਤ, ਰੋਟੀ ਏਦਾਂ ਥੋੜੀ ਪਾਈਦੀ ਆ।
ਤੇ ਹੋਰ ਕਿੱਦਾਂ ਪਚਦੀ?
ਓਏ ਗਰਾਊਂਡ 'ਚ ਜਾਇਆ ਕਰ, ਕੋਈ ਖੇਡ ਖੂਡ ਖੇਡਿਆ ਕਰ, ਤੇਰਾ ਸਰੀਰ ਖੁੱਲੇ, ਰੋਟੀ ਖਾ ਹੋਵੇ।
ਉਹ ਬਾਪੂ, ਕਰਦੀ ਨਾ ਉਹ ਗੱਲ। ਬਾਪੂ, ਹੰਨੀ ਕੋ ਜਾਂਦਾ ਗਰਾਊਂਡਾਂ ਤੇ ਖੇਡਾਂ ਖੇਡਣਾ, ਹੋਰ ਘਰੇ ਬਹਿ ਕੇ ਖੇਡ ਲਈਦਾ ਮੋਬਾਈਲ ਤੇ ਪਬਜੀ, ਹਾਏ ਲੁੱਡੋ, ਹੋਰ ਵੀ ਬੜੀਆਂ ਗੇਮ ਖੇਡ ਲਈ ਤੇ।
ਕਿਉਂ?
ਬਾਪੂ ਜੀ, ਮੇਰੀ ਇੱਕ ਹੋਰ ਗੱਲ ਸੁਣੋ।
ਹੈਂ?
ਮੇਰਾ ਤੇ ਖਾਤਾ ਤੁਸੀਂ ਖੁਲਵਾਇਆ ਨਹੀਂ ਆ, ਤੇ ਮੈਂ ਤੁਹਾਡਾ ਖਾਤਾ ਨਾ ਅਟੈਚ ਕੀਤਾ ਜੇ, ਜਿੱਦਾਂ ਹੀ ਮੈਂ ਪੈਸੇ ਜਿੱਤਾਂ ਤੁਹਾਡੇ ਅਕਾਊਂਟ 'ਚ ਸਾਰੇ।
ਅੱਛਾ ਅੱਛਾ,
ਹਾਂਜੀ ਬਾਪੂ ਜੀ, ਮੇਰੀ ਇੱਕ ਹੋਰ ਗੱਲ ਜੇ, ਹੁਣ ਮੈਂ ਲੁੱਡੋ ਖੇਡਦਾ, ਬੜੇ ਪੈਸੇ ਕੁੱਤ ਤੇ ਤੇਰੇ ਆ ਲੁੱਡੋ।
ਹੈਂ, ਕੀ ਆਖਿਆ ਜੀ? ਅੱਛਾ ਅੱਛਾ, ਔਰ ਤੂੰ ਆ ਗੇਮਾਂ ਖੇਡੇਗਾ ਹੈ? ਆ ਗੇਮਾਂ ਖੇਡੇਗਾ?
ਬਾਪੂ, ਮੇਰੀ ਸੁਣ ਲੈ ਗੱਲ। ਬੇਬੇ, ਬੇਬੇ, ਕਿਹੋ ਜਿਹਾ ਬੰਦੇ ਨਾਲ ਵਿਆਹ ਕਰਾ ਲਿਆ ਈ? ਬਾਪੂ, ਜੇ ਮੈਂ ਉਦੋਂ ਹੁੰਦਾ ਨਾ, ਮੈਂ ਤੇਰਾ ਵਿਆਹ ਨਹੀਂ ਹੋਣ ਦੇਣਾ।
ਓਏ ਪੁੱਤ, ਭਾਨੀ ਮਾਰਨ ਵਾਲੇ ਤੇ ਅੱਗੇ ਹੀ ਬੜੇ ਸੀ, ਉਹ ਤੂੰ ਵੀ ਆ ਜਾਂਦਾ ਹੈ। ਉਹ ਗੱਲ ਸੁਣ
ਇੱਕ ਮਿੰਟ, ਇੱਕ ਮਿੰਟ, ਇਹ ਗੱਲ ਇਹ ਗੱਲ ਖਲੋ ਜਾ ਫਿਰ।
ਆਓ, ਇਹ ਗੱਲ ਹੈ ਅਗਲੋਟਾ ਹੀ
ਕੀ ਉੱਥੇ ਹੋ?
ਕੀ ਹੋ ਲੈ ਆ ਲੈ
ਹੁਣ ਮਾਰ।
ਇੱਕ ਦੇਣਾ ਆ ਮੁੰਡੇ ਨੇ ਜਾਨ ਹੀ ਬੜੀ ਦੁਖੀ ਕੀਤੀ ਆ। ਆ ਫੋਨ ਕਾਹਦਾ ਲੈ ਤਾਂ ਮੈਂ ਤੇ ਸਿਆਪੇ ਨੂੰ ਫੜਿਆ ਗਿਆ। ਇਹਨੂੰ ਤੇ ਹੁਣ ਬੋਲਣਾ ਹੀ ਭੁੱਲ ਗਿਆ ਕਿ ਆਪ ਤੋਂ ਵੱਡੇ ਨੂੰ ਬੋਲੀਦਾ ਕਿੱਦਾਂ। ਇਹ ਸਾਰਾ ਕਸੂਰ ਨਾ ਇਹ ਫੋਨ ਦਾ ਹੀ ਆ, ਇਹ ਪੁਆੜੇ ਦੀ ਜੜ ਫੋਨ ਹੀ ਆ। ਮੈਨੂੰ ਲੱਗਦਾ ਕਿ ਇਹਨੂੰ ਹੁਣ ਸਬਕ ਸਿਖਾਉਣਾ ਪੈਣਾ, ਇਹਨੂੰ ਬੰਦਾ ਬਣਾਉਣਾ ਪੈਣਾ। ਖਲੋਇਆ ਹੀ ਆ।
ਬੱਲੇ ਬੱਲੇ ਬੱਲੇ, ਤੇਰਾ ਭਲਾ ਜੇ। ਓਏ ਹਾਲੇ ਤੱਕ ਆਇਆ ਕੋਈ ਨਹੀਂ ਸਕੂਲ ਚ। ਮੈਨੂੰ ਲੱਗਦਾ ਅੱਜ ਮੈਂ ਪਹਿਲਾਂ ਆਣ ਵੜਿਆ ਹਾਂ। ਇੰਨਾ ਚਿਰ ਕੋਈ ਨਹੀਂ ਨਾ ਆਉਂਦਾ, ਓਨਾ ਚਿਰ ਮੈਂ ਪੜ੍ਹ ਲੈਣਾ।
ਹੈ। ਹੈਲੋ ਹੈਲੋ, ਇਹ ਕਿੱਧਰ ਗਵਾਚ ਗਿਆ ਅੱਜ? ਇਹ ਕਿੱਡਾ ਪੜਾਕੂ ਬਣਿਆ ਵੇਖਿਆ, ਜਿੱਦਾਂ ਸਾਰਾ ਕੁਝ ਅੱਜ ਹੀ ਪੜ੍ਹ ਦੇਣਾ ਇਹਨੂੰ। ਤੁਣਕੀ ਤੁਣਕੀ ਤਾਂ ਹੀ ਗੱਲ ਬਣੀ।
ਫੜੇ ਮੂੰਹ ਤੇਰਾ। ਉਹ ਗੁਰੂਆ ਮੈਨੂੰ ਡਰਾ ਕੇ ਰੱਖਤਾ, ਮੇਰਾ ਦਿਲ ਹੀ ਬਾਹਰ ਆ ਚੱਲਿਆ ਈ ਓਏ।
ਉਹ ਦਿਲ ਤੇਰਾ ਹੈ ਕਿੰਨਾ ਕੁ ਜਿਹੜਾ ਬਾਹਰ ਆ ਜਾਂਦਾ ਹੈ। ਹੋਰ ਸੁਣਾ, ਕੀ ਹਾਲ ਨੇ?
ਵਧੀਆ ਫੜ ਲਓ, ਤੂੰ ਸੁਣਾ।
ਮੈਂ ਵੀ ਠੀਕ ਠਾਕ ਹਾਂ। ਇਹਨੂੰ ਨਾ ਛੱਡੀ ਹੈ। ਆ ਜਦੋਂ ਵੇਖੋ ਇਹਨੂੰ ਫੜੀ ਰੱਖਦਾ ਇੱਧਰ।
ਯਾਰ ਬਥੇਰੇ ਸੇਬੇ ਸੁਬੇ ਬੰਨੀ ਨੇ, ਕਿਹੜੀ ਨਹੀਂ ਖਲੋਂਦੀ ਨਹੀਂ ਇਹ।
ਓਏ ਜੇ ਸੇਬਿਆਂ ਨਾਲ ਪੈਂਟ ਖਲਾਉਣ ਜਾਵੇ ਤੇ ਬੈਲਟਾਂ ਨੂੰ ਕੌਣ ਪੁੱਛੇ ਹੈ? ਲੱਕ ਕੱਢੇ ਸ਼ਿਕਾਰ ਕੁੱਤੀ ਜਿੰਨਾ। ਇੱਧਰ ਵੇਖ, ਵੇਖ ਇੱਧਰ, ਘਰੇ ਰਹਿ ਰਹਿ ਕੇ ਵੇਖ ਇੱਧਰ, ਵੀਰ ਤੇਰੇ ਨੇ ਸਿੱਤਾਂ ਬਣਾਈਆਂ। ਇੱਧਰ ਵੇਖ, ਵੇਖ ਇੱਧਰ ਵੇਖ, ਲੱਕ ਵੱਲ ਵੇਖ ਤੂੰ। ਵੇਖ। ਹੈ ਨਾ ਗੱਲ? ਚੱਲ ਕੋਈ ਗੱਲ। ਉਹ ਤੇਰਾ ਭਲਾ ਜੀ ਓਏ। ਓਏ ਆ ਕੀ ਓਏ?
ਆਇਆ ਕੋਈ ਨਹੀਂ।
ਓਏ ਤੇ ਮੈਂ ਵੇਖਣ ਡਿਆ ਆ ਰਗੜਾ ਵੀ ਕਿੱਥੇ ਰਹਿ ਗਿਆ ਓਏ। ਹੋਰ ਤੇ ਹੋਰ ਖੁੱਡਾ ਵੀ ਕਿਤੇ ਨਜ਼ਰ ਨਹੀਂ ਆਉਂਦਾ। ਹੈਂ, ਇਹ ਮੈਨੂੰ ਲੱਗਦਾ ਕੋਈ ਨਾ ਕੋਈ ਗੜਬੜ ਆ।
ਇਹ ਗੜਬੜ ਕਾਦੀ ਓਏ?
ਚੱਲ ਚੱਲੀਏ।
ਕਿੱਥੇ?
ਉਹ ਮੈਨੂੰ ਲੱਗਦਾ ਅੱਜ ਆਪਣੇ ਸਕੂਲੇ ਛੁੱਟੀ ਆ।
ਮੂੰਹ ਤੇਰਾ। ਉਹ ਕਈ ਦਿਨਾਂ ਬਾਅਦ ਤੇ ਆਪਾਂ ਸਕੂਲੇ ਵੜਿਆ, ਨਾਲੇ ਤੈਨੂੰ ਛੁੱਟੀਆਂ ਦੀ ਬੜੀ ਅੱਗ ਲੱਗੀ ਰਹਿੰਦੀ ਤੈਨੂੰ ਹੈ।
ਇਹ ਫਿਰ ਮੇਰੀ ਅੱਖਾਂ ਦਾ ਭੁਲੇਖਾ ਜਿਹਾ ਹੀ ਆ।
ਆ ਪੁੱਤ, ਤੈਨੂੰ ਜਿਹੜੇ ਭੁਲੇਖੇ ਪੈਂਦੇ ਨਾ।
ਹੈਂ। ਚੱਲ ਕੋਈ ਗੱਲ ਨਹੀਂ। ਆ ਫੜ। ਅੱਜ ਜਦੋਂ ਦਾ ਕੋਈ ਨਹੀਂ ਨਾ ਹੁੰਦਾ ਆਪਣੀ ਕਲਾਸ 'ਚ, ਅੱਜ ਆਪਾਂ ਟਾਈਮ ਪਾਸ ਕਰਦੇ ਆਂ।
ਆਹੋ ਵਾਕਿਆ ਯਾਰ, ਅੱਜ ਨਾ ਪੜ੍ਹਦੇ ਆਪਾਂ, ਆ ਜਾ ਪੜ੍ਹੀਏ।
ਗੱਲ ਸੁਣ ਲੈ ਮੇਰੀ, ਆ ਵੱਖ ਹੋਣ ਵਾਲੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰ। ਮੈਨੂੰ ਨਹੀਂ ਚੰਗੀਆਂ ਲੱਗਦੀਆਂ ਤੇਰੀਆਂ ਗੱਲਾਂ ਪੜਨ ਪੁੜਨ ਵਾਲੀਆਂ ਯਾਰ।
ਹੋਰ ਕੀ ਕਰਨਾ ਓਏ?
ਉਹ ਮੈਂ ਟਾਈਮ ਪਾਸ ਦੀ ਗੱਲ ਕਰਨਾ, ਟਾਈਮ ਪਾਸ।
ਉਹ ਕਿੱਥਾਂ ਹੈ?
ਪਤਾ ਕਿੱਦਾਂ? ਇੱਧਰ ਆ, ਇੱਥੇ ਖਲੋ, ਅੱਖਾਂ ਕਰ ਬੰਦ। ਅੱਜ ਮੈਂ ਤੈਨੂੰ ਜਾਦੂ ਵਿਖਾਉਣਾ ਆਪਣਾ।
ਵੇਖੀ ਗਰੀਬ ਨੂੰ ਉੱਤੇ ਨਾ ਪਜਾ ਦੀ ਕਿਤੇ।
ਉਹ ਕਿਤੇ ਨਹੀਂ ਕਰਦਾ ਕਿਤੇ।
ਅੱਛਾ
ਵੇ ਹੁਣ ਤੂੰ ਜਾਦੂ ਵੇਖ ਮੇਰਾ, ਤੂੰ ਇੱਧਰ ਵੇਖ, ਅੱਖਾਂ ਖੋਲੀ ਨਾ, ਇਹ ਜਾਦੂ ਮੇਰਾ ਉਲਟ ਵੀ ਚੱਲ ਜਾਣਾ ਈ, ਠੀਕ ਹੈ ਨਾ?
ਠੀਕ ਹੈ।
ਉਹ ਕਿੱਥੇ ਚੱਲ ਗਿਆ ਏ?
ਅੱਖਾਂ ਨਾ ਖੋਲੀ।
ਉਹ ਮੈਨੂੰ ਕੋਈ ਦਿਖਣ ਨਹੀਂ ਦਿਆ।
ਉਹ ਦੇਖਦਾ ਤੈਨੂੰ ਸਭ ਕੁਝ ਦਿਖੂਗਾ। ਚੱਲ ਚੱਲ, ਏ ਅੱਖਾਂ ਖੋਲ। ਲੱਗਦਾ ਕਿ ਤੁਰਕੀ ਕੌਣ ਹੈ ਤੇ ਘਰ ਵਾਲਾ ਕੌਣ ਹੈ?
ਸੌਰੀ, ਪਤਾ ਨਹੀਂ ਲੱਗਾ, ਮੈਂ ਐਕਸਾਈਟਮੈਂਟ ਜ਼ਿਆਦਾ ਹੋ ਗਈ।
ਮੈਂ ਤੈਨੂੰ
ਬੇਟਾ ਤੁਸੀਂ
ਹਾਂ ਇੱਧਰ ਨੈਟਵਰਕ ਆਉਂਦਾ।
ਲੈ ਚੱਲ ਗਿਆ ਤੇ
ਤੇਰਾ ਭਲਾ ਹੋ ਜੇ ਹੈ। ਓਏ ਉਹ ਕਿੰਨੀ ਛੇਤੀ ਬੰਦ ਕੀਤਾ ਕਿੱਦਾਂ?
ਉਹ ਨਾਕ ਲਾਇਆ ਏ।
ਉਹ ਤੋਂ ਜੰਦਰਾ ਲਿਆ ਕੇ ਮਾਰਨਾ ਟਾਈਮ ਨੂੰ। ਆਏ ਅਕਲ ਨੂੰ ਹੱਥ ਮਾਰ, ਹੁਣ ਤੂੰ ਨਿਆਣਾ ਨੀ, ਤੈਨੂੰ ਹਰ ਇੱਕ ਗੱਲ ਸਮਝਾਵਾਂ ਮੈਂ ਹੈ। ਉਹ ਤਾਂ ਤੇ ਬੜਾ ਕਹਿੰਦਾ ਬਾਪੂ ਇੱਕ ਵਾਰੀ ਫੋਨ ਲੈ ਤੇ ਤੇਰੀ ਹਰ ਇੱਕ ਗੱਲ ਮੰਨੂ। ਉਹ ਡੰਗਰ ਭੁੱਖੇ ਨਹੀਂ ਕਹਿੰਦੇ ਤੇਰੀ ਜਾਨ ਨੂੰ। ਉਧਰ ਵੇ, ਅਰੇ ਚੱਲ ਬਾਬਾ ਚੱਲ,
ਮੈਂ ਦੇ ਦੇਣਾ ਫੋਨ।
ਕੋਈ ਫੋਨ ਫਾਨ ਨਹੀਂ ਮਿਲਣਾ। ਬੰਦੇ ਦਾ ਪੁੱਤ ਬਣ ਗਿਆ, ਤੈਨੂੰ ਮੈਂ ਦੱਸਾਂ, ਪੜ੍ਹਾਈ ਵੱਲ ਧਿਆਨ ਦੇ। ਚੱਲ ਚੱਲ ਹੁਣ।
ਵੀ ਜਾ ਮਰ ਜਾ, ਮੇਰਾ ਵੀ ਕੰਮ ਖਰਾਬ ਕਰਕੇ ਦਫਾ।
ਮੁੰਡੇ ਨੇ ਦੁਖੀ ਕਰ ਰੱਖਿਆ ਹੈ। ਆਏ ਮੈਨੂੰ ਫੋਨ ਲਿਆ ਦੇ, ਫੋਨ ਲਿਆ ਦੇ, ਇਹ ਉਹ ਹੋਣਾ ਜੇ ਹੋਣਾ, ਪਤਾ ਨਹੀਂ ਕਿੱਧਰ ਲੱਗਾ ਰਹਿੰਦਾ। ਕੀ ਕਰਤਾ ਇਹਨੇ, ਬੰਦਾ ਬਣਾਉਣਾ ਇਹਨੂੰ ਮੈਂ। ਚੱਲ ਹੂੰ ਵੇਖ ਉਧਰੋਂ ਆ ਬੀਬੀ ਰਾਣੀ ਤਾਂ ਕਹਿਣ ਨਹੀਂ ਮਾਨ ਕਿਤੇ ਉਹਦੇ। ਮੈਂ ਕਿਹਾ ਸੁਣਦੀਆਂ ਭਗਵਾਨ ਨੇ,
ਹਾਏ ਹਾਏ, ਚੁੱਪ ਕਰੋ।
ਮੈਂ ਕਿਹਾ ਗੱਲ ਤੇ ਸੁਣ।
Shut up.
ਅੰਗਰੇਜ਼ੀ ਜੀ ਕਦੋਂ ਸਿੱਖੀ ਹੈ ਇਹ? ਮੈਂ ਕਿਹਾ ਜੇ ਤੁਹਾਨੂੰ ਥੋੜੀ ਜੀ ਇਹਦੇ ਤੋਂ ਫੁਰਸਤ ਮਿਲੇ ਤੇ ਕੱਪ ਇੱਕ ਚਾਹ ਦਾ ਬਣਾ ਦਿਓਗੇ?
ਜਿੰਨਾ ਚਿਰ ਮੇਰਾ ਸੀਰੀਅਲ ਨਹੀਂ ਨਾ ਖਤਮ ਹੁੰਦਾ, ਮੈਂ ਨਹੀਂ ਕੋਈ ਚਾਹ ਚੁ ਬਣਾਉਣੀ।
ਆ ਤੇਰੇ ਸੀਰੀਅਲ ਤੇ ਚੱਲਦੇ ਰਹਿਣੇ, ਜਦੋਂ ਮਰਜ਼ੀ ਵੇਖ ਲਈ। ਉਹ ਮੈਂ ਕੋਈ ਕੰਮ ਧੰਦਾ ਵੀ ਸਾਂਭਣਾ। ਉੱਠ ਸਿਆਣੇ ਬਣ, ਆ ਚਾਹ ਬਣਾ ਦੇ ਇੱਕ ਕੱਪ। ਲੈ, ਉੱਠ ਉੱਠ ਉੱਠ।
ਹਾਏ ਹਾਏ ਰੱਬਾ, ਓ ਮਾਈ ਗੋਡ, ਹਾਏ ਹੋਣਾ ਕੀ ਆ ਵੇਖੋ।
ਕੀ ਹੋ ਗਿਆ?
ਹਾਏ ਗੋਪੀ ਬਹੂ ਦੇ ਕਿੰਨੇ ਕਸ਼ਟ ਆਉਂਦੇ ਆ।
ਓਏ ਕੋਈ ਗੱਲ ਨਹੀਂ ਭਗਵਾਨ ਨੇ, ਨਾਟਕਾਂ ਨਾਟਕ ਕਰਦੇ ਆ।
ਆਹ ਨਾਟਕ ਕਰਦੇ ਆ, ਵਿਚਾਰੀ ਦੇ ਹੱਥੋਂ ਦੇ ਕਿਹੜੇ ਕਿਹੜੇ ਛਾਲੇ ਹੋ ਗਏ ਤੁਹਾਡੇ ਭਾਰੇ ਨਾਟਕ। ਇਹ ਪੱਕਾ ਨਾ ਇਹ ਰਾਸ਼ੀ ਦੇ ਕੰਮ ਹੈ ਮੈਨੂੰ ਲੱਗ।
ਓਏ ਕਿਸੇ ਦਾ ਕੰਮ ਨਹੀਂ ਆ। ਇੱਕ ਤੇ ਤੈਨੂੰ ਉਹਦੇ ਬੜੇ ਛਾਲੇ ਨਜ਼ਰ ਆਉਂਦੇ ਆ, ਜਿਹੜੇ ਭੁੱਖ ਨਾਲ ਮੇਰੇ ਢਿੱਡ 'ਚ ਪੈ ਗਏ ਉਹ ਨਜ਼ਰ ਨਹੀਂ ਆਉਂਦੇ ਤੈਨੂੰ।
ਤੁਹਾਨੂੰ ਤਾਂ ਹਰ ਵੇਲੇ ਭੁੱਖ ਲੱਗੀ ਰਹਿੰਦੀ, ਦੋ ਦਿਨ ਹੋ ਗਏ ਨੇ ਰੋਟੀ ਦੀ ਇੱਕ ਬੁਰਕੀ ਤੱਕ ਨਹੀਂ ਖਾਧੀ। ਜੋ ਮੈਰੀ ਬਣਾਉਣੀ ਹੁੰਦੀ ਦਬਾ don't well.
ਇਹ ਦੋ ਦਿਨ ਤੱਕਿਆ ਕਰ ਕਰੇ।
ਅੱਛਾ, ਚਲੋ ਠੀਕ ਹੈ,
ਹਾਂ ਠੀਕ ਹੈ ਨਾ? ਇੱਧਰ ਜਿਹੜੀ ਆਪਾਂ ਗੇਮ ਖੇਡਣੀ ਆ ਨਾ, ਦੇਖ ਇੱਧਰ ਗੇਮ ਦੀ ਗੇਮ ਤੇ ਟਾਈਮ ਪਾਸ ਦਾ ਟਾਈਮ ਪਾਸ, ਤੇ ਨਾਲੇ ਕਮਾਵਾਂਗੇ ਤੁਰਕੀ ਪੈਸੇ।
ਠੀਕ ਆ। ਅੱਛਾ, ਠੀਕ ਆ। ਪੈਸੇ ਕਿੱਦਾਂ ਹੈ?
ਪੈਸੇ ਬੜਾ ਕਿੱਦਾਂ ਕਮਾਉਣੇ ਆ? ਮੈਂ ਆਪਣੇ ਬਾਪੂ ਦਾ ਖਾਤਾ ਕੀਤਾ ਇਹਦੇ ਨਾਲ ਅਟੈਚ।
ਅੱਛਾ
ਜਦੋਂ ਜੀ ਕਰਦਾ ਖਾਤੇ ਚੋਂ ਪੈਸੇ ਕੱਢ ਕੇ ਗੇਮ 'ਚ ਪਾ ਲਈਦੇ ਆ, ਤੇ ਜਦੋਂ ਜਿੱਤ ਜੀਏ
ਅੱਛਾ,
ਤੇ ਚਲੋ ਜਿੱਤ ਜੀਏ।
ਆਸ਼ ਮਾਂ ਬਾਪ ਨੂੰ ਭੁੱਲ ਕੇ ਬਣ ਗਏ ਉਹਨਾਂ ਦੇ ਜਾਏ, ਨਾਲੇ ਭੁੱਲ ਗਏ ਸਾਰੇ ਹੀ ਆਪਣੇ ਰਿਸ਼ਤੇਦਾਰ। ਗੱਲ ਕੀਹਦੀ ਕਰੀਏ,
ਸਾਰੇ ਛੋਟੇ ਵੱਡੇ ਹੀ ਹੋਏ ਨੇ, ਸਭ ਹੋਏ ਨੇ ਫੋਨ ਦੇ ਸ਼ਿਕਾਰ, ਹੋਏ ਨੇ ਸਭ ਹੋਏ ਨੇ ਫੋਨ ਦੇ ਸ਼ਿਕਾਰ, ਫੋਨ ਦੇ ਸ਼ਿਕਾਰ। ਐ ਬਾਗ ਵਾਲੇ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆ ਵੇਖੋ, ਮੇਰੇ ਪੁੱਤ ਨੂੰ ਪਤਾ ਨਹੀਂ ਕੀ ਹੋ ਗਿਆ ਜੀ। ਨਾ ਤੇ ਕੋਈ ਖਾਂਦਾ ਜੇ, ਨਾ ਕੁਝ ਪੀਂਦਾ ਜੇ, ਸਾਰਾ ਦਿਨ ਐਂ ਕਰੀ ਜਾਂਦਾ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਚੈੱਕ ਕਰ ਲਈ।
ਦੇਖਿਓ ਡਾਕਟਰ ਸਾਹਿਬ, ਕੱਲਾ ਕਰਾ ਮੇਰਾ ਪੁੱਤ ਜੇ, ਬੜੀਆਂ ਸੁੱਖਾਂ ਸੁੱਖ ਸੁੱਖ ਕੇ ਲਿਆ ਹੈ।
ਬਾਪੂ ਜੀ, ਮੈਂ ਇਹਨਾਂ ਨੂੰ ਚੈੱਕ ਕਰ ਲਿਆ ਤੇ ਜਿਹੜੀ ਬਿਮਾਰੀ ਇਹਨਾਂ ਨੂੰ ਲੱਗੀ ਹੋਈ ਹੈ ਨਾ, ਇਹ ਜ਼ਿਆਦਾ ਮੋਬਾਈਲ ਚਲਾਉਣ ਨਾਲ ਹੋਈ ਹੈ। ਜ਼ਰੂਰ ਇਹ ਵੀ ਜ਼ਿਆਦਾ ਮੋਬਾਈਲ ਚਲਾਉਂਦੇ ਹੋਣਗੇ। ਦੇਖੋ ਬਾਪੂ ਜੀ, ਜਿੱਥੇ ਸਾਨੂੰ ਮੋਬਾਈਲ ਦੇ ਫਾਇਦੇ ਆ ਨਾ, ਜੇਕਰ ਆਪਾਂ ਇਦਾਂ ਮਿਸਯੂਜ਼ ਕਰਦੇ ਹਾਂ ਤਾਂ ਨੁਕਸਾਨ ਹੀ ਬਹੁਤ ਹੈ। ਆਪਾਂ ਕੀ ਕਰਦੇ ਕਿ ਸਾਰਾ ਦਿਨ ਮੋਬਾਈਲ ਆਪਣੇ ਹੱਥਾਂ ਵਿੱਚ ਰੱਖਦੇ ਹਾਂ ਜਾਂ ਸਾਡੀ ਜੇਬ ਵਿੱਚ ਹੁੰਦਾ ਹੈ, ਜਿਸ ਨਾਲ ਕਿ ਇਲੈਕਟ੍ਰੋਮੈਗਨੈਟਿਕ ਕਿਰਨਾਂ ਨਿਕਲਦੀਆਂ ਨੇ ਜੋ ਸਾਡੀ ਹੱਡੀਆਂ ਨੂੰ ਕਮਜ਼ੋਰ ਕਰ ਦਿੰਦੀਆਂ ਨੇ। ਦੇਰ ਰਾਤ ਤੱਕ ਫੋਨ ਦਾ ਯੂਜ਼ ਕਰਨਾ, ਜਿਸ ਨਾਲ ਕਾਲਾ ਮੋਤੀਆ ਹੋ ਜਾਂਦਾ ਹੈ ਅਤੇ ਕਈ ਵਾਰ ਤਾਂ ਇਹੋ ਜਿਹੇ ਕੇਸ ਆਉਂਦੇ ਨੇ ਜਿਸ ਵਿੱਚ ਨਜ਼ਰ ਘਟ ਜਾਂਦੀ ਹੈ। ਬਾਪੂ ਜੀ, ਇਹ ਇਸ ਵੇਲੇ ਡਿਪਰੈਸ਼ਨ ਚਲੇ ਗਏ ਨੇ। ਬਾਕੀ ਤੁਸੀਂ ਫਿਕਰ ਨਾ ਕਰੋ, ਤੁਸੀਂ ਆ ਫੀਸ ਜਮ੍ਹਾਂ ਕਰਵਾਓ ਤਾਂ ਕਿ ਆਪਣੇ ਦਾ ਇਲਾਜ ਸ਼ੁਰੂ ਕਰ ਸਕੀਏ। ਕਿਤੇ ਨਾ ਕਿਤੇ ਬਾਪੂ ਜੀ, ਇਸ ਦੇ ਜ਼ਿੰਮੇਵਾਰ ਤੁਸੀਂ ਵੀ ਹੋ।
ਫੀਸ ਤੇ ਇਲਾਜ, ਉਹ ਸਾਰੇ ਪੈਸੇ ਤੇ ਆ ਮੋਬਾਈਲ ਦੀਆਂ ਖੇਡਾਂ ਦੀਆਂ ਖੇਡ ਖੇਡ ਕੇ ਉਡਾ ਦਿੱਤੇ ਨੇ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਆਪਣੇ ਪੁੱਤ ਦਾ ਇਲਾਜ ਕਿਵੇਂ ਕਰਵਾਵਾਂ। ਮੈਨੂੰ ਕਹਿੰਦਾ ਸੀ, ਬਾਪੂ, ਇਹਦੇ 'ਚ ਵਜ਼ੀਫਾ ਆਇਆ ਕਰਨਾ, ਪਰ ਇਸ ਗੱਲ ਦਾ ਕੀ ਪਤਾ ਸੀ ਕਿ ਖਾਤੇ ਵਾਲੇ ਸਾਰੇ ਪੈਸੇ ਇਹਨੇ ਆ ਖੇਡਾਂ ਦੀਆਂ ਉਡਾ ਦੇਣੇ ਨੇ। ਇਹ ਕਿਹੋ ਜਿਹੀ ਆਦਤ ਪਾ ਲਈ ਅਸੀਂ ਆ, ਜਿਹਦੇ ਵਿੱਚ ਵੜ ਕੇ ਅਸੀਂ ਆਪਣੇ ਆ ਵਾਤਾਵਰਨ ਨੂੰ ਭੁੱਲ ਚੁੱਕੇ ਆ। ਹੁਣ ਕਿਧਰੇ ਵੀ ਉਹ ਚਿੜੀਆਂ ਦਾ ਚਹਿਕਣਾ ਸੁਣਨ ਨੂੰ ਨਹੀਂ ਮਿਲਦਾ ਤੇ ਨਾ ਹੀ ਮੈਦਾਨਾਂ ਦੇ ਵਿੱਚ ਪਹਿਲਾਂ ਵਰਗੀਆਂ ਰੌਣਕਾਂ ਰਹੀਆਂ ਨੇ ਤੇ ਰਿਸ਼ਤੇਦਾਰੀਆਂ ਚੋਂ ਮਿਠਾਸ ਕਿੱਥੇ। ਮਾਂ ਪਿਓ ਨੂੰ ਔਲਾਦ ਦਾ ਨਹੀਂ ਪਤਾ, ਔਲਾਦ ਨੂੰ ਆਪਣੇ ਮਾਂ ਪਿਓ ਦਾ ਨਹੀਂ ਪਤਾ ਕਿੱਥੇ।